ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਚਿੱਤਰ ਸਾਖੀਆਂ ਤਹਿਤ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਸੰਬੰਧਿਤ ਸਾਖੀ ਇਤਿਹਾਸ ਜਾਣ ਰਹੇ ਹਾਂ। ਅੱਜ ਅਸੀਂ ਜਾਣਾਂਗੇ ਪੀਰ ਹਮਜਾ ਗੌਂਸ ਨੂੰ ਉਪਦੇਸ਼ ਜਾਂ ਸੱਚ ਅਤੇ ਝੂਠ ਦੀ ਪਹਿਚਾਣ। ਆਪਣੀ ਦੂਸਰੀ ਉਦਾਸੀ ਤੇ ਜਾਂਦੇ ਸਮੇਂ ਗੁਰੂ ਜੀ ਸਿਆਲਕੋਟ ਪੁੱਜੇ। ਉੱਥੇ ਇੱਕ ਫਕੀਰ ਦਾ ਡੇਰਾ ਸੀ, ਜਿੱਥੇ ਬਹੁਤ ਭੀੜ ਇਕੱਠੀ ਹੋਈ ਸੀ। ਗੁਰੂ ਜੀ ਨੇ ਭੀੜ ਦਾ ਕਾਰਨ ਪੁੱਛਿਆ ਤਾਂ ਪਤਾ ਲੱਗਾ ਕਿ ਪੀਰ ਹਮਜਾ ਗੌਂਸ ਗੁੱਸੇ ਹੈ। ਗੁੱਸੇ ਤਾਂ ਇੱਕ ਵਿਅਕਤੀ ਨਾਲ ਹੈ, ਪਰ ਗੁੱਸੇ ਵਿੱਚ ਸਾਰੇ ਸ਼ਹਿਰ ਨੂੰ ਝੂਠਾ ਸ਼ਹਿਰ ਦੱਸ ਕੇ ਆਪਣੇ ਗੁੰਮਤ ਵਿੱਚ ਵੜ ਕੇ 40 ਦਿਨ ਖੁਦਾਵੰਦ ਕਰੀਮ ਅੱਗੇ ਪ੍ਰਾਰਥਨਾ ਕਰ ਰਿਹਾ ਹੈ ਕਿ ਸਾਰਾ ਸ਼ਹਿਰ ਗਰਕ ਹੋ ਜਾਵੇ, ਕਿਉਂਕਿ ਇਸ ਸ਼ਹਿਰ ਵਿੱਚ ਝੂਠੇ ਲੋਕ ਵਸਦੇ ਹਨ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇਹ ਕਹਿ ਕੇ ਪੀਰ ਪਾਸ ਭੇਜਿਆ ਕਿ ਇੰਨੇ ਕ੍ਰੋਧ ਵਿੱਚ ਆ ਕੇ ਸਾਰੇ ਪਿੰਡ ਨੂੰ ਮਾੜਾ ਕਹਿਣਾ ਠੀਕ ਨਹੀਂ ਹੈ ਤੇ ਤੁਸੀਂ ਆਪਣਾ ਹਠ ਤਿਆਗ ਦੇਵੋ। ਪਰ ਪੀਰ ਦੇ ਚੇਲਿਆਂ ਨੇ ਭਾਈ ਮਰਦਾਨਾ ਜੀ ਨੂੰ ਰਾਹ ਚੋਂ ਹੀ ਮੋੜ ਦਿੱਤਾ ਤੇ ਪੀਰ ਨੂੰ ਮਿਲਣ ਨਾ ਦਿੱਤਾ। ਭਾਈ ਮਰਦਾਨਾ ਨੇ ਵਾਪਸ ਆ ਕੇ ਗੁਰੂ ਜੀ ਨੂੰ ਇਸ ਬਾਰੇ ਦੱਸਿਆ ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਜੀ, ਰਬਾਬ ਛੇੜੋ, ਮਾਲਕ ਦੀ ਕੀਰਤੀ ਵਿੱਚ ਜੁਟੀਏ। ਜਦ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ ਤਾਂ ਪੀਰ ਦਾ ਗੁੰਬਦ ਫਟ ਗਿਆ ਤੇ ਸੂਰਜ ਦੀਆਂ ਕਿਰਨਾਂ ਅੰਦਰ ਪ੍ਰਵੇਸ਼ ਕਰ ਗਈਆਂ। ਗੁੱਸੇ ਵਿੱਚ ਭਰਿਆ ਪੀਰ ਬਾਹਰ ਨਿਕਲਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਮੇਰਾ ਚਹੀਲਾ ਭੰਗ ਕਰਕੇ ਚੰਗਾ ਨਹੀਂ ਕੀਤਾ। ਇਹ ਤਾਂ ਸਾਰਾ ਸ਼ਹਿਰ ਝੂਠਿਆਂ ਦਾ ਸ਼ਹਿਰ ਹੈ, ਇਸ ਲਈ ਮੈਂ ਇਸ ਨੂੰ ਗਰਕ ਕਰਨਾ ਚਾਹੁੰਦਾ ਸੀ। ਇਸ ਸ਼ਹਿਰ ਦੇ ਇੱਕ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜੇ ਮੈਂ ਖੁਦਾ ਅੱਗੇ ਬੇਨਤੀ ਕਰਕੇ ਉਸ ਨੂੰ ਇੱਕ ਪੁੱਤਰ ਲੈ ਦੇਵਾਂ ਤਾਂ ਉਹ ਪੁੱਤਰ ਉਹ ਸੇਠ ਮੇਰੀ ਸੇਵਾ ਵਿੱਚ ਮੈਨੂੰ ਦੇ ਦੇਵੇਗਾ। ਮੈਂ ਤਾਂ ਖੁਦਾ ਪਾਸੋਂ ਉਸ ਨੂੰ ਪੁੱਤਰ ਲੈ ਦਿੱਤਾ ਸੈ।
ਪਰ ਉਹ ਆਪਣੇ ਵਾਅਦੇ ਤੋਂ ਮੁੱਕਰ ਗਿਆ ਹੈ। ਸਾਰਾ ਸ਼ਹਿਰ ਵੀ ਉਸ ਨਾਲ ਹਮਦਰਦੀ ਰੱਖਦਾ ਹੈ, ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ। ਗੁਰੂ ਜੀ ਨੇ ਪੀਰ ਨੂੰ ਆਖਿਆ ਕਿ ਆਪਾਂ ਹੁਣੇ ਹੀ ਸਾਰੇ ਸ਼ਹਿਰ ਦੀ ਜਾਂਚ ਕਰ ਲੈਂਦੇ ਹਾਂ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ 2 ਪੈਸੇ ਦੇ ਕੇ ਆਖਿਆ ਕਿ ਬਾਜ਼ਾਰ ਵਿੱਚੋਂ 1 ਪੈਸੇ ਦਾ ਝੂਠ ਅਤੇ 1 ਪੈਸੇ ਦਾ ਸੱਚ ਖਰੀਦ ਲਿਆਵੋ। ਹਰੇਕ ਦੁਕਾਨਦਾਰ ਭਾਈ ਮਰਦਾਨੇ ਨੂੰ ਸਦਾਈ ਸਮਝ ਕੇ ਟਕਰਾਈ ਜਾਵੇ ਅਤੇ ਅੱਗੇ ਤੋਰੀ ਜਾਵੇ। ਆਖਰ ਭਾਈ ਮਰਦਾਨਾ ਇੱਕ ਖੱਤਰੀ ਮੂਲ ਚੰਦ ਦੀ ਦੁਕਾਨ ਤੇ ਗਿਆ। ਉਸ ਦੁਕਾਨਦਾਰ ਨੇ 2 ਪੈਸੇ ਲੈ ਲਏ ਤੇ ਇੱਕ ਪਰਚੀ ਤੇ ਲਿਖ ਦਿੱਤਾ, ਮਰਨਾ ਸੱਚ ਹੈ ਤੇ ਜਿਉਣਾ ਝੂਠ। ਮਰਦਾਨੇ ਨੇ ਉਹ ਪਰਚੀ ਗੁਰੂ ਜੀ ਨੂੰ ਦੇ ਦਿੱਤੀ। ਗੁਰੂ ਜੀ ਨੇ ਉਹ ਪਰਚੀ ਪੀਰ ਨੂੰ ਦਿਖਾਈ ਅਤੇ ਆਖਿਆ ਕਿ ਇਸ ਸ਼ਹਿਰ ਵਿੱਚ ਸੱਚੇ ਲੋਕ ਵੀ ਵਸਦੇ ਹਨ, ਇਸ ਲਈ ਸ਼ਹਿਰ ਨੂੰ ਗਰਕ ਕਰਨਾ ਠੀਕ ਨਹੀਂ ਹੈ। ਗੁਰੂ ਜੀ ਨੇ ਮੂਲ ਚੰਦ ਨੂੰ ਪੀਰ ਦੇ ਡੇਰੇ ਬੁਲਾ ਲਿਆ ਅਤੇ ਉਸ ਨੂੰ ਆਖਿਆ, ਤੂੰ ਪਰਚੀ ਤੇ ਲਿਖਿਆ ਹੈ ਕਿ ਮਰਨਾ ਸੱਚ ਹੈ, ਜੇ ਇਸ ਗੱਲ ਦਾ ਯਕੀਨ ਕਰਦਾ ਹੈ ਤਾਂ ਤੂੰ ਘਰ-ਬਾਰ ਆਪਣੇ ਪੁੱਤਰਾਂ ਦੇ ਹਵਾਲੇ ਕਰਕੇ ਪੀਰ ਦੀ ਸੇਵਾ ਵਿੱਚ ਆ ਜਾ। ਮੂਲ ਚੰਦ ਨੇ ਇੰਜ ਕਰਨਾ ਮੰਨ ਲਿਆ ਤੇ ਆਪਣਾ ਸਭ ਕੁਝ ਛੱਡ ਕੇ ਪੀਰ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਪੀਰ ਜੀ ਨੇ ਗੁਰੂ ਜੀ ਦੀ ਸਿੱਖਿਆ ਲਈ ਉਹਨਾਂ ਦਾ ਧੰਨਵਾਦ ਕੀਤਾ। ਇਹ ਵੇਖ ਕੇ ਪੀਰ ਬਹੁਤ ਖੁਸ਼ ਹੋਇਆ ਤੇ ਉਸ ਦਾ ਸਾਰਾ ਗੁੱਸਾ ਜਾਂਦਾ ਰਿਹਾ। ਸ਼ਹਿਰ ਵਾਲੇ ਵੀ ਪੀਰ ਜੀ ਨੂੰ ਖੁਸ਼ ਵੇਖ ਕੇ ਬੇਫਿਕਰ ਹੋ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਜੀ ਨੇ ਪੀਰ ਜੀ ਨੂੰ ਸਮਝਾਇਆ ਕਿ ਖੁਦਾ ਬਹੁਤ ਬੇਅੰਤ ਹੈ, ਉਸ ਅੱਗੇ ਸ਼ਹਿਰ ਨੂੰ ਗਰਕ ਕਰਨ ਦੀ ਪ੍ਰਾਰਥਨਾ ਕਰਨੀ ਕਿਸੇ ਨੂੰ ਸ਼ੋਭਦੀ ਨਹੀਂ। ਤੁਸੀਂ ਤਾਂ ਧਾਰਮਿਕ ਵਿਅਕਤੀ ਹੋ, ਪੀਰਾਂ ਫਕੀਰਾਂ ਦਾ ਕੰਮ ਰੱਬ ਦੀ ਰਜ਼ਾ ਵਿੱਚ ਰਹਿਣਾ ਅਤੇ ਸਰਬੱਤ ਦਾ ਭਲਾ ਮੰਗਣਾ ਹੈ। ਖੁਦਾ ਬੜਾ ਬੇਅੰਤ ਹੈ ਅਤੇ ਉਸ ਨਾਲ ਟੱਕਰ ਲੈਣੀ ਸ਼ੋਭਦੀ ਨਹੀਂ। ਪੀਰ ਫਕੀਰ ਨੂੰ ਤਾਂ ਕਿਸੇ ਦੇ ਬੁਰੇ ਕਰਨ ਦਾ ਸੁਪਨੇ ਵਿੱਚ ਵੀ ਖਿਆਲ ਨਹੀਂ ਆਉਣਾ ਚਾਹੀਦਾ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਪੀਰ ਦੀ ਨਿਸ਼ਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।